ਇਹ ਹੈ KAPURTHALA ਸੁਲਤਾਨਪੁਰ ਲੋਧੀ ਰੋਡ ਤੇ ਓਰੀਐਂਟਲ ਬੈਂਕ ਆਫ ਕਮਰਸ the branch. ਇਸ ਬ੍ਰਾਂਚ ਵਿੱਚ ਬੇਖੌਫ ਚੋਰਾਂ ਨੇ ATM ਲੁੱਟ ਲਿਆ ਹੈ। ਇਹਨਾਂ ਚੋਰਾਂ ਨੇ ATM ਭੰਨ ਕੇ ਲਗਭਗ 11 ਲੱਖ ਰੁਪਏ ਉਡਾ ਲਏ ਨੇ। ਇਹਨਾਂ ਬੇਖੌਫ ਚੋਰਾਂ ਨੇ ਰਾਤ ਨੂੰ ਨਹੀਂ ਬਲਕਿ ਸਵੇਰੇ ਕਰੀਬ 5:30 ਵਜੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੁਹਾਨੂੰ ਬਾਹਰ ਰੋਸ਼ਨੀ ਨਜ਼ਰ ਆ ਰਹੀ ਹੋਏਗੀ। ਇਹ ਚੋਰ VERNA ਗੱਡੀ 'ਚ ਆਏ ਸੀ ਤੇ ATM ਤੋੜਨ ਦਾ ਪੂਰਾ ਜੁਗਾੜ ਨਾਲ ਲੈ ਕੇ ਆਏ ਸੀ। ਤੁਸੀਂ ਦੇਖ ਸਕਦੇ ਹੋ, VERNA ਗੱਡੀ ਦੀ ਡਿੱਕੀ ਖੁੱਲੀ ਹੈ ਤੇ ਉਹ ਬੰਦਾ ਵੈਲਡਿੰਗ ਵਾਲਾ ਸਿਲੰਡਰ ਲੈ ਕੇ ਆਇਆ ਹੈ, ਜਿਸ ਨੂੰ ਗੈਸ ਕਟਰ ਕਿਹਾ ਜਾਂਦਾ ਹੈ। ਇਸ ਦੇ ਜ਼ਰੀਏ ਇਹਨਾਂ ਨੇ ਬੜੀ ਆਸਾਨੀ ਨਾਲ ਮਸ਼ੀਨ ਨੂੰ ਤੋੜ ਲਿਆ ਤੇ ਕਰੀਬ 11 ਲੱਖ ਰੁਪਈਆ ਲੁੱਟ ਕੇ ਲੈ ਗਏ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਬੇਖੌਫ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜਿਸ ਤਰੀਕੇ ਦੇ ਨਾਲ ਵਾਰਦਾਤ ਕਰ ਰਹੇ ਸੀ, ਕੋਈ ਵੀ ATM ਦੇ ਅੰਦਰ ਆ ਸਕਦਾ ਸੀ, ਪਰ ਇਹਨਾਂ ਦਾ ਹੌਸਲਾ ਤੇ ਜੁਗਾੜ ਦੋਨੋਂ ਬਾਕਮਾਲ ਸੀ। ਤੁਸੀਂ ਵੇਖ ਸਕਦੇ ਹੋ, ਇਹਨਾਂ ਨੇ ਵੈਲਡਿੰਗ ਮਸ਼ੀਨ ਦੇ ਵਿੱਚ ਵਰਤੇ ਜਾਣ ਵਾਲੇ ਗੈਸ ਕਟਰ ਦਾ ਇਸਤੇਮਾਲ ਕੀਤਾ। ਪੂਰੇ ਕਮਰੇ ਵਿੱਚ ਧੂੰਆਂ ਵੀ ਭਰ ਗਿਆ, ਪਰ ਅਗਲੇ ਆਪਣੇ ਹੁਨਰ ਦਾ ਇਸਤੇਮਾਲ ਕਰਕੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ।
ਇਹ ਜੈਕਟ ਪਾਈ ਉਹਨੇ ਸਰਦੀਆਂ ਵਾਲੀ ਕਿ?
ਤੇ ਉਹ ਚਾਰੇ ਹੱਥਾਂ ਦੇ ਉਹਨੇ ਦੂਜੇ।
ਹਾਂਜੀ ਹਾਂਜੀ।
ਉਹ ਨੰਬਰ ਨਹੀਂ ਗੱਡੀ ਦਾ ਪੂਰਾ ਆਇਆ।
ਹਾਂ।
ਗੱਡੀ ਕਿਹੜੀ ਹੈ?
ਹੂੰ।
ਹੂੰ।